ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੋਂ ਬਾਅਦ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਲੱਗਦਾ ਵਿਹਲੇ ਹੋ ਗਏ ਨੇ। ਤਾਂ ਹੀ ਤਾਂ ਪੂਰੀ ਸਰਕਾਰ ਨੇ ਇੱਕ ਖਾਸ ਅਖਬਾਰ ਨੂੰ ਵੇਚਣ ਦਾ ਠੇਕਾ ਲੈ ਲਿਆ ਏ। ਪੰਚਾਇਤ ਵਿਭਾਗ ਦੇ ਵੱਲੋਂ ਪੰਜਾਬ ਦੇ ਸਾਰੇ ਸਰਪੰਚਾਂ ਨੂੰ ਕਿਹਾ ਗਿਆ ਕਿ ਤੁਸੀਂ ਇਹ ਖਾਸ ਅਖਬਾਰ ਖਰੀਦਣਾ ਏ, ਮਤਾ ਵੀ ਪਾਉਣਾ ਏ ਤੇ ਮਤਾ ਪਾਉਣ ਤੋਂ ਬਾਅਦ ਤੇ ਹਰ ਰੋਜ਼ ਅਖਬਾਰ ਤੁਸੀਂ ਖਰੀਦਣਾ ਸ਼ੁਰੂ ਕਰ ਦਿੱਤਾ, ਇਹਨੂੰ ਵੀ ਤੁਸੀਂ ਲਗਵਾ ਲਿਆ, ਉਸ ਤੋਂ ਬਾਅਦ ਤੁਸੀਂ ਰਿਪੋਰਟ ਵੀ ਦੇਣੀ ਆ। ਇਹ ਰਿਪੋਰਟ ਅੱਗੇ ਅਫਸਰਾਂ ਨੇ ਭੇਜਣੀ ਆ ਡੀਸੀ ਦੇ ਕੋਲੇ ਤੇ ਡੀਸੀ ਨੇ ਅੱਗੇ ਸਰਕਾਰ ਨੂੰ ਸੂਚਿਤ ਕਰਨਾ ਹੈ ਕਿ ਇਸ ਇਸ ਪਿੰਡ ਦੇ ਵਿੱਚ ਇਹ ਅਖਬਾਰ ਉੱਥੋਂ ਦੀਆਂ ਪੰਚਾਇਤਾਂ ਨੇ, ਉੱਥੋਂ ਦੇ ਸਰਪੰਚਾਂ ਨੇ ਲੈਣਾ ਸ਼ੁਰੂ ਕਰ ਦਿੱਤਾ। ਪਰ ਸਵਾਲ ਇਹ ਹੈ ਕਿ ਸਰਕਾਰ ਦਾ ਅਖਬਾਰ ਦੇ ਨਾਲ ਲੈਣਾ ਦੇਣਾ ਕੀ? ਸਰਕਾਰ ਅਜਿਹੇ ਹੁਕਮ ਜਾਰੀ ਕਿਉਂ ਕਰ ਰਹੀ ਹੈ ਕਿ ਤੁਸੀਂ ਇੱਕ ਖਾਸ ਅਖਬਾਰ ਹੀ ਖਰੀਦਣਾ ਹੈ? ਪਹਿਲਾਂ ਇਹ ਖਬਰ ਰਾਤ ਨੂੰ ਆਉਣੀ ਸ਼ੁਰੂ ਹੋ ਗਈ ਸੀ, ਪਰ ਉਦੋਂ ਸਾਫ਼ ਨਹੀਂ ਸੀ ਕਿ ਕਿਹੜਾ ਅਖਬਾਰ ਆ। ਪਰ ਹੁਣ ਰਾਜਪੁਰਾ ਤੋਂ ਇੱਕ ਨੋਟਿਸ ਸਾਹਮਣੇ ਆਇਆ ਹੈ, ਜਿਸ ਵਿੱਚ ਸਾਫ਼ ਕੀਤਾ ਗਿਆ ਹੈ ਕਿ ਰੋਜ਼ਾਨਾ ਸਪੋਕਸਮੈਨ ਅਖਬਾਰ ਹੀ ਖਰੀਦਣਾ ਹੈ। ਪਰ ਹੁਣ ਪੰਜਾਬ ਸਰਕਾਰ ਨੇ ਰੋਜ਼ਾਨਾ ਸਪੋਕਸਮੈਨ ਅਖਬਾਰ ਨੂੰ ਖਰੀਦਣ ਦਾ, ਵੇਚਣ ਦਾ ਇਹ ਹੁਕਮ ਕਿਉਂ ਜਾਰੀ ਕੀਤਾ ਗਿਆ ਹੈ? ਪੰਚਾਇਤਾਂ ਨੂੰ ਇਹ ਵੀ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਸ ਪੂਰੇ ਮਾਮਲੇ ਦੇ ਵਿੱਚ ਅਫਸਰਾਂ ਤੱਕ ਨੂੰ ਕਿਹਾ ਗਿਆ ਕਿ ਕੋਈ ਵੀ ਅਣਗਹਿਲੀ ਨਹੀਂ ਹੋਣੀ ਚਾਹੀਦੀ। ਹੁਣ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਦਾ ਇਸ ਅਖਬਾਰ ਦੇ ਨਾਲ ਲੈਣਾ ਦੇਣਾ ਕੀ ਆ? ਕੀ ਇਸ ਅਖਬਾਰ ਦੇ ਵਿੱਚ ਹੁਣ ਸਰਕਾਰੀ ਖਬਰਾਂ ਆਉਣਗੀਆਂ? ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਬਹੁਤ ਵੱਡੇ ਚੈਨਲਾਂ ਨੂੰ ਆਪਣੇ ਹੇਠ ਲੈ ਲਿਆ ਏ ਜਾਂ ਉੱਥੇ ਉਹ ਖਬਰ ਨਹੀਂ ਜਿਸ ਦੇ ਨਾਲ ਸਰਕਾਰ ਨੂੰ ਡੈਂਟ ਪੈਂਦਾ ਏ, ਜਿਸ ਤਰੀਕੇ ਦੇ ਨਾਲ ਇਲਜ਼ਾਮ ਨੇ ਕਿ ਸਰਕਾਰ ਨੇ ਸੋਸ਼ਲ ਮੀਡੀਆ ਨੂੰ ਕਵਰ ਕਰ ਲਿਆ ਏ, ਆਪਣੇ ਕਬਜ਼ੇ ਦੇ ਹੇਠ ਲੈ ਲਿਆ ਏ ਤੇ ਕੁਝ ਸੈਟੇਲਾਈਟ ਚੈਨਲਾਂ ਨੂੰ ਵੀ, ਕਿ ਉਸੇ ਤਰੀਕੇ ਦੇ ਨਾਲ ਹੁਣ ਉਹ ਪੰਚਾਇਤਾਂ ਨੂੰ ਇਹ ਅਖਬਾਰ ਪੜ੍ਹਨ ਜ਼ਰੀਏ ਇਹ ਨਿਰਦੇਸ਼ ਦੇ ਕੇ ਇਹ ਸਾਫ਼ ਕਰਨਾ ਚਾਹੁੰਦੀ ਹੈ ਕਿ ਹੁਣ ਪੰਜਾਬ ਸਰਕਾਰ ਨੇ ਸੋਸ਼ਲ ਮੀਡੀਆ ਤੋਂ ਬਾਅਦ ਅਖਬਾਰਾਂ ਨੂੰ ਵੀ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ ਹੈ। ਕੰਟਰੋਲ ਕਿਵੇਂ ਕੀਤਾ ਜਾ ਰਿਹਾ ਹੈ, ਇਹ ਤਾਂ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਨੇ, ਪਰ ਹੁਣ ਇੱਕ ਖਾਸ ਅਖਬਾਰ ਨੂੰ ਕਿਉਂ ਪ੍ਰਮੋਟ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਸਵਾਲ ਨੇ ਕਿ ਪੰਜਾਬ ਸਰਕਾਰ ਇਸ ਦੇ ਵਿੱਚ ਆਪਣੀਆਂ ਹੁਣ ਸਰਕਾਰੀ ਖਬਰਾਂ ਛਾਪਿਆ ਕਰੇਗੀ। ਪਹਿਲਾਂ ਗੱਲ ਕਰ ਲੈਂਦੇ ਹਾਂ ਆਪਾਂ ਨੋਟਿਸ ਦੀ ਜੋ ਸਾਹਮਣੇ ਆਇਆ ਹੈ। ਇਸ ਨੋਟਿਸ ਦੇ ਉੱਪਰ ਲਿਖਿਆ ਗਿਆ ਹੈ ਕਿ ਸਮੂਹ ਸਰਪੰਚ, ਸਮੂਹ ਪੰਚਾਇਤਾਂ, ਸਕੱਤਰ, ਬੀਡੀਓ, ਬਲਾਕ ਰਾਜਪੁਰਾ। ਵਿਸ਼ਾ ਹੈਗਾ ਗ੍ਰਾਮ ਪੰਚਾਇਤਾਂ ਦੇ ਵਿੱਚ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਲਗਵਾਉਣ ਦੇ ਸੰਬੰਧੀ। ਉਪਰੋਕਤ ਵਿਸ਼ੇ ਦੇ ਸਬੰਧ ਦੇ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਜੀ ਦੀ ਹੋਈ ਮੀਟਿੰਗ ਦੇ ਵਿੱਚ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਲਗਵਾਉਣ ਦੇ ਹੁਕਮ ਪ੍ਰਾਪਤ ਹੋਏ ਨੇ। ਇਸ ਲਈ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪੋ ਆਪਣੀਆਂ ਗ੍ਰਾਮ ਪੰਚਾਇਤਾਂ ਵਿੱਚ ਤੁਰੰਤ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਲਗਵਾ ਕੇ ਰਿਪੋਰਟ ਨਿਮਨ ਹਸਤਾਖਰ ਦੇਣੀ ਯਕੀਨੀ ਬਣਾਈ ਜਾਵੇ। ਇਸ ਕੰਮ ਦੇ ਵਿੱਚ ਕਿਸੇ ਵੀ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਇਸ ਦੇ ਨਾਲ ਇੱਕ ਨੋਟਿਸ ਸਮਰਾਲਾ ਤੋਂ ਵੀ ਸਾਹਮਣੇ ਆਇਆ ਸੀ, ਪਰ ਉਸ ਦੇ ਵਿੱਚ ਕਿਸੇ ਖਾਸ ਅਖਬਾਰ ਦਾ ਜ਼ਿਕਰ ਨਹੀਂ, ਪਰ ਰਾਜਪੁਰਾ ਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਕਿ ਰੋਜ਼ਾਨਾ ਸਪੋਕਸਮੈਨ ਅਖਬਾਰ ਹੀ ਖਰੀਦਿਆ ਜਾਵੇ। ਇਹ ਤਾਂ ਹੁਣ ਸਰਕਾਰ ਹੀ ਸਾਫ਼ ਕਰ ਸਕਦੀ ਹੈ ਕਿ ਤੁਸੀਂ ਇੱਕ ਖਾਸ ਅਖਬਾਰ ਖਰੀਦਣ ਦੇ ਲਈ ਦਬਾਅ ਕਿਉਂ ਬਣਾ ਰਹੇ ਹੋ ਜਾਂ ਹੁਕਮ ਜਾਰੀ ਕਿਉਂ ਕਰ ਰਹੇ ਹੋ। ਜੇ ਸਰਕਾਰ ਪੰਚਾਇਤਾਂ ਨੂੰ ਕਹਿੰਦੇ ਅਖਬਾਰ ਪੜ੍ਹੋ ਤਾਂ ਬਹੁਤ ਚੰਗੀ ਗੱਲ ਆ, ਅਖਬਾਰ ਪੜ੍ਹਨਾ ਚਾਹੀਦਾ ਹੈ, ਪਰ ਇੱਕ ਖਾਸ ਅਖਬਾਰ ਦੇ ਨਾਲ ਹੀ ਮੋਹ ਪ੍ਰੇਮ ਕਿਉਂ ਆ? ਇਸ ਅਖਬਾਰ ਨੂੰ ਲੈ ਕੇ ਜਦੋਂ ਇਹ ਖਬਰਾਂ ਸਾਹਮਣੇ ਆਈਆਂ ਤਾਂ ਅਸੀਂ ਅਖਬਾਰ ਵਾਲਿਆਂ ਦਾ ਵਰਜ਼ਨ ਲੈਣ ਦੇ ਲਈ ਇਹਨਾਂ ਦੀ ਜੋ ਵੈਬਸਾਈਟ ਆ, ਉਸ ਦੇ ਉੱਪਰ ਜੋ ਨੰਬਰ ਆ, ਉਸ ਦੇ ਉੱਪਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇਸ ਅਖਬਾਰ ਦਾ ਪੱਖ ਵੀ ਜਾਣਨਾ ਚਾਹਿਆ, ਪਰ ਸਾਡੇ ਦੋ ਵਾਰ ਫੋਨ ਕਰਨ ਦੇ ਉੱਪਰ ਵੀ ਇਸ ਅਖਬਾਰ ਦੇ ਵੱਲੋਂ ਫੋਨ ਨਹੀਂ ਚੱਕਿਆ ਗਿਆ। ਤੇ ਜੋ ਸਮਰਾਲਾ ਦਾ ਨੋਟਿਸ ਸਾਹਮਣੇ ਆਇਆ ਸੀ, ਉਸ ਉੱਪਰ ਜੋ ਨੰਬਰ ਆ, ਅਸੀਂ ਉਹ ਵੀ ਡਾਇਲ ਕੀਤਾ, ਪਰ ਅੱਗੋਂ ਜਵਾਬ ਆਇਆ ਕਿ ਇਹ ਨੰਬਰ ਤਾਂ ਮੌਜੂਦ ਹੀ ਨਹੀਂ। ਤਾਂ ਹੁਣ ਸਵਾਲ ਇਹ ਹੈ ਕਿ ਸਰਕਾਰ ਇਸ ਖਾਸ ਅਖਬਾਰ ਦੇ ਨਾਲ ਮੋਹ ਕਿਉਂ ਪਾ ਰਹੀ ਹੈ? ਯਾਨੀ ਕਿ ਹੁਣ ਜੋ ਸਵਾਲ ਉੱਠਣਗੇ ਜਾਂ ਉਠਾਏ ਵੀ ਜਾ ਰਹੇ ਹੈ ਕਿ ਹੁਣ ਪੰਚਾਇਤਾਂ ਨੂੰ ਸਿਰਫ ਸਰਕਾਰੀ ਅਖਬਾਰ ਜਾਂ ਫਿਰ ਸਰਕਾਰੀ ਖਬਰਾਂ ਹੀ ਪੜ੍ਹਨੀਆਂ ਪੈਣਗੀਆਂ। ਦੱਸ ਦਿੰਦੇ ਹਾਂ ਕਿ ਇਸ ਅਖਬਾਰ ਦਾ ਇੱਕ ਜੋ ਖਾਸ ਬੰਦਾ ਏ, ਉਹ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਦੀ ਟੀਮ ਦੇ ਵਿੱਚ ਵੀ ਸੈੱਟ ਕੀਤਾ ਗਿਆ ਏ। ਇਹ ਹੁਕਮ ਉੱਥੋਂ ਆਏ ਨੇ, ਮੁੱਖ ਮੰਤਰੀ ਨੂੰ ਪਤਾ ਏ, ਡਿਪਾਰਟਮੈਂਟ ਨੂੰ ਪਤਾ ਏ, ਜਾਂ ਫਿਰ ਇਹ ਅਖਬਾਰ ਖਾਸ ਪੜ੍ਹਨ ਦੇ ਲਈ ਕਿਹਾ ਗਿਆ ਏ ਕਿ ਰੋਜ਼ਾਨਾ ਸਪੋਕਸਮੈਨ, ਜਾਂ ਫਿਰ ਉਹ ਕਿਹਾ ਗਿਆ ਸੀ ਕਿ ਭਾਈ ਪੰਚਾਇਤਾਂ ਨੇ ਅਖਬਾਰ ਪੜ੍ਹਨੇ ਨੇ। ਜੇਕਰ ਇਸ ਤਰ੍ਹਾਂ ਕਿਹਾ ਗਿਆ ਹੋਵੇ ਤਾਂ ਫਿਰ ਰਾਜਪੁਰੇ ਵਾਲੇ ਨੋਟਿਸ ਦੇ ਵਿੱਚ ਇੱਕ ਖਾਸ ਅਖਬਾਰ ਦਾ ਜ਼ਿਕਰ ਕਿਉਂ ਆ ਗਿਆ? ਇਹ ਤਾਂ ਸਰਕਾਰ ਹੀ ਸਾਫ਼ ਕਰ ਸਕਦੀ ਹੈ ਕਿ ਕੋਈ ਗਲਤੀ ਹੋਈ ਹੈ ਜਾਂ ਫਿਰ ਇਹ ਗਲਤੀ ਜਾਣ ਬੁੱਝ ਕੇ ਕੀਤੀ ਗਈ ਆ। ਪਰ ਸਵਾਲ ਫਿਰ ਉਹ ਆ ਕਿ ਸਰਕਾਰ ਇੱਕ ਖਾਸ ਅਖਬਾਰ ਪੜ੍ਹਨ ਨੂੰ ਲੈ ਕੇ ਹੀ ਕਿਉਂ ਕਹਿ ਰਹੀ ਆ। ਧੰਨਵਾਦ।